ਗਾਇਕ ਵਿਦਵਾਨ ਹੈ, ਸੱਦੇ ਗੁਰਨੈਬ ਨੇ ਸਾਰੇ ਜਿਨ੍ਹਾਂ ਤੇ ਮਾਨ ਹੈ। ਏਕਮ ਫੋਟੋ ਮੂਵੀ ਕਰ ਲਈ ਦੁਕਾਨ ਜੀ, ਪਬਲਿਕ ਨੂੰ ਸੇਵਾ ਕਰਦੇ ਹਰਦਮ ਪ੍ਰਧਾਨ ਜੀ। ਬਣ ਗਿਆ ਪ੍ਰੈਸ ਰਿਪੋਰਟਰ ਪੇਪਰ ਆ ਜੀਤ ਦਾ, ਬਣ ਗਿਆ ਪ੍ਰੈਸ ਰਿਪੋਰਟਰ। ਤੁਹਾਡੀ ਸੇਵਾ ਦੇ ਵਿੱਚ ਜਿਸ ਸ਼ਖਸੀਅਤਾਂ ਦਾ ਮਾਣ ਸਨਮਾਨ ਹੋਣ ਜਾ ਰਿਹਾ ਹੈ, ਉਹਨਾਂ ਦੇ ਵਿੱਚੋਂ ਗੁਰਨੈਬ ਸਾਜਨ ਜੀ ਜਿਹੜੇ ਆਪਣੇ ਵਿੱਚ ਵਿਚਰਦੇ ਹੈ, ਆਪਾਂ ਨਿੱਜੀ ਤੌਰ ਤੇ ਉਹਨਾਂ ਨੂੰ ਜਾਣਦੇ ਆ, ਕਿੰਨੀ ਮਿਹਨਤ ਕਰਦੇ ਆ, ਕਿੰਨੀ ਮੁਸ਼ੱਕਤ ਕਰਦੇ ਆ। ਸੋ ਉਹ ਮੁਸ਼ੱਕਤ ਕੰਮ ਆਈ ਆ, ਅੱਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨਾਂ ਦਾ ਮਾਣ ਸਨਮਾਨ ਵਧਿਆ ਹੈ। ਇਹਨਾਂ ਨੇ ਮਿਹਨਤ ਕੀਤੀ ਹੈ ਤੇ ਅੱਜ ਇਹਨਾਂ ਨੂੰ ਮਾਣ ਸਨਮਾਨ ਮਿਲ ਰਿਹਾ ਹੈ। ਸੋ ਇਹਨਾਂ ਵੱਲੋਂ ਹੁਕਮ ਹੋਇਆ ਵੀ ਇੱਕ ਕਵਿਤਾ ਮੇਰੀ ਜ਼ਿੰਦਗੀ ਦੇ ਉੱਤੇ, ਕਿਉਂਕਿ ਸਾਡੇ ਜਥੇ ਦੀ ਵਿਸ਼ੇਸ਼ਤਾ ਹੈ ਗੁਰੂ ਪਿਆਰਿਓ, ਜਿਸ ਵੀ ਸਮਾਗਮਾਂ ਜਿਹੜੇ ਵੀ ਸੰਬੰਧ ਦੇ ਵਿੱਚ ਹੁੰਦਾ ਹੈ, ਉਸ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਉਸਤਾਦ ਸੂਬੇਦਾਰ ਹੰਸ ਸਿੰਘ ਜੀ ਬਰਾੜ, ਕਵੀਸ਼ਰੀ ਕਲਾ ਰਤਨ ਹੰਸ ਸਿੰਘ ਜੀ ਮਣੀਖੇੜ ਵਾਲੇ, ਜੋ ਕਿ ਦੋ ਹਜ਼ਾਰ ਬਾਈ ਦੇ ਵਿੱਚ ਮਾਰਚ ਦੇ ਵਿੱਚ ਸਵਰਗਵਾਸ ਹੋ ਗਏ ਸਨ। ਸੋ ਮੌਕੇ ਦੀ ਕਵਿਤਾ ਲਿਖ ਦਿੰਦੇ ਸਨ, ਜੇ ਕੋਈ ਰਿਟਾਇਰਮੈਂਟ ਹੈ, ਕੋਈ ਵਿਆਹ ਸ਼ਾਦੀ ਹੈ, ਕਿਸੇ ਵੀ ਤਰ੍ਹਾਂ ਦਾ ਜੀਵਨ ਹੈ ਜਿਹੜਾ ਉਹ ਮੌਕੇ ਦੀ ਕਵਿਤਾ। ਸੋ ਉਸ ਕਲਾ ਨੂੰ ਅੱਗੇ ਤੋਰਦਿਆਂ ਇਹ ਜਥੇ ਦੀ ਵਿਸ਼ੇਸ਼ਤਾ ਹੈ। ਸੋ ਆਓ ਆਹ ਕਵਿਤਾ ਤੁਹਾਡੀ ਸੇਵਾ ਦੇ ਵਿੱਚ ਗੁਰਨੈਬ ਸਾਜਨ ਜੀ, ਜਿਸ ਤਰ੍ਹਾਂ ਪਚਵੰਜਾ ਸਾਲ ਦੇ ਨੇੜ ਉਮਰ ਹੈ ਇਹਨਾਂ ਦੀ, ਉਦੋਂ ਤੋਂ ਲੈ ਕੇ ਜਨਮ ਤੋਂ ਲੈ ਕੇ ਕਿਵੇਂ ਇਹਨਾਂ ਨੇ ਮਿਹਨਤ ਕੀਤੀ ਹੈ, ਕਿਹੜੇ ਕਿਹੜੇ ਇਹਨਾਂ ਨੂੰ ਦੁੱਖ ਝੱਲਣੇ ਪਏ ਜ਼ਿੰਦਗੀ ਦੇ ਵਿੱਚ, ਕਿਹੜੀਆਂ ਕਿਹੜੀਆਂ ਖੁਸ਼ੀਆਂ ਆਈਆਂ, ਕਿਵੇਂ ਕਿਵੇਂ ਕਿੰਨਾ ਕਿੰਨਾ ਲੋਕਾਂ ਨੇ ਇਹਨਾਂ ਦਾ ਸਹਿਯੋਗ ਦਿੱਤਾ। ਇਹਦੇ ਵਿੱਚ ਕੋਈ ਕਹਿਣ ਤੋਂ ਮੈਂ ਗੁਰੇਜ਼ ਨਹੀਂ ਕਰੂੰਗਾ ਸਰਦਾਰ ਗੁਰਪ੍ਰੀਤ ਸਿੰਘ ਜੀ ਮਲੂਕਾ, ਕਿਉਂਕਿ ਕਹਿੰਦੇ ਵਾਹ ਪਈ ਤੋਂ ਜਾਣਗੇ ਜਾਂ ਰਾਹ ਪਈ ਤੋਂ ਜਾਣਗੇ। ਸੋ ਇਹਨਾਂ ਦਾ ਪਰਿਵਾਰ ਜਿਵੇਂ ਗੁਰਨੈਬ ਜੀ ਕਹਿੰਦੇ ਆ ਵੀ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਤੇ ਮੈਂ ਵੀ ਉਹਨਾਂ ਚੋਂ ਹੀ ਆਉਣਾ ਹੈ, ਕਿਉਂਕਿ ਬਹੁਤ ਜ਼ਿਆਦਾ ਕਹਿਣ ਤੋਂ ਬਾਹਰ ਹੈ ਜੋ ਇਹਨਾਂ ਨੇ ਇਹ ਸਟੈਂਡ ਲੈਂਦੇ ਆ, ਕਿਸੇ ਦੀ ਖਾਤਰ ਸਟੈਂਡ ਲੈਂਦੇ ਆ। ਇਹਨਾਂ ਨੇ ਮੈਨੂੰ ਨਹੀਂ ਪੁੱਛਿਆ ਵੀ ਕਿਹੜੀ ਪਾਰਟੀ ਦੇ ਨਾਲ ਤੂੰ ਸੰਬੰਧ ਰੱਖਦਾ ਹੈ। ਸੋ ਇਸ ਵਾਸਤੇ ਪਰਿਵਾਰਕ ਤੌਰ ਤੇ, ਨਿੱਜੀ ਤੌਰ ਤੇ ਇਹਨਾਂ ਦੇ ਅਸੀਂ ਹਮੇਸ਼ਾ ਰਿਣੀ ਰਵਾਂਗੇ, ਸਾਜਨ ਜੀ ਵੀ ਰਿਣੀ ਰਹਿਣਗੇ, ਕਵਿਤਾ ਦੇ ਵਿੱਚ ਵੀ ਜ਼ਿਕਰ ਆਊਗਾ। ਆਓ ਪਿਆਰ ਸਤਿਕਾਰ ਦੇ ਨਾਲ ਸੁਣਿਓ ਕਵਿਤਾ, ਜਨਮ ਤੋਂ ਲੈ ਕੇ ਅੱਜ ਤੱਕ ਦੇ ਸਮਾਗਮ ਦੀ ਸਾਰੀ ਇੱਕ ਫਿਲਮ ਕਵਿਤਾ ਦੇ ਵਿੱਚ ਰਚਣ ਦਾ ਯਤਨ ਕੀਤਾ ਹੈ। ਪਿਆਰ ਸਤਿਕਾਰ ਦੇ ਨਾਲ ਸੁਣਿਓ, ਇੱਕ ਇੱਕ ਲਫ਼ਜ਼ ਹੈ ਜਿਹੜਾ ਸੁਣਨ ਵਾਲਾ ਹੈ। ਤੁਹਾਡੀ ਸੇਵਾ ਦੇ ਵਿੱਚ ਮਹਿਮੇ ਸਰਜੇ ਵਾਲਾ ਜਥਾ ਇਉਂ ਬੇਨਤੀ ਕਰ ਰਿਹਾ ਹੈ ਜੀ।
ਚਿੱਤ ਲਾ ਸੁਣੋ ਸਰੋਤਿਓ, ਝੋਕ ਤਰਜ਼ ਵਿੱਚ ਛੰਦ, ਆ ਫੰਕਸ਼ਨ ਦੇ ਨਾਲ ਕਵਿਤਾ ਕਵਿਤਾ ਦਾ ਸਰਬੰਧ। ਅੱਜ ਦੇ ਸਮਾਗਮ ਦੇ ਵਿੱਚ ਆਏ ਪਿਆਰਿਓ, ਸਾਰਿਆਂ ਨੂੰ welcome ਕਹੀਏ, ਦੂਰੋਂ ਪਧਾਰਿਓ। ਸਾਡੀ ਕਵਿਤਾ ਨੂੰ ਸੁਣ ਲੋ, ਸੁਣ ਕੇ ਨਿਹਾਰਿਓ। ਬਹੁਤਾ ਨਹੀਂ ਸਮਾਂ ਸਰੋਤਿਓ, ਥੋੜਾ ਚਿਰ ਲਾਵਾਂਗੇ। ਅੱਜ ਦੇ ਸਮਾਗਮ ਵਾਲੀ ਫਿਲਮ ਵੇਖਾਵਾਂਗੇ, ਅੱਜ ਦੇ ਸਮਾਗਮ ਵਾਲੀ।
ਰੱਖਿਆ ਸਮਾਗਮ ਅੱਜ ਦਾ ਕਰਨਾ ਸਨਮਾਨ ਹੈ, ਪਹੁੰਚੇ ਹਨ ਸਾਹਿਤ ਪ੍ਰੇਮੀ ਗਾਇਕ ਵਿਦਵਾਨ ਹੈ। ਸੱਦੇ ਗੁਰਨੈਬ ਨੇ ਸਾਰੇ ਜਿਨ੍ਹਾਂ ਤੇ ਮਾਨ ਹੈ। ਸੁਣੋ ਗੁਰਨੈਬ ਦੀ ਜ਼ਿੰਦਗੀ ਬਾਰੇ ਕੁਝ ਗੱਲਾਂ ਨੇ, ਜਿਹੜੀਆਂ ਦੇਸ ਵਿਦੇਸ਼ ਚ ਮਾਰੀਆਂ ਮੱਲਾਂ ਨੇ, ਜਿਹੜੀਆਂ ਦੇਸ਼ ਵਿਦੇਸ਼ ਚ।
ਉਹ ਉੱਨੀ ਸੌ ਸੱਤਰ ਦਾ ਸੀ ਸੱਤਵਾਂ ਮਹੀਨਾ ਜੀ, ਪੱਚੀ ਤਾਰੀਖ ਸੀ ਉਦੋਂ ਸਾਵਣ ਹਸੀਨਾ ਜੀ। ਤੇਜ ਕੌਰ ਮਾਣੇ ਜਨਮਿਆ ਪੁੱਤਰ ਨਗੀਨਾ ਜੀ। ਪ੍ਰੀਤਮ ਸਿੰਘ ਉੱਤੇ ਕਿਰਪਾ ਦਿੱਤੀ ਕਰ ਸਾਹਿਬ ਜੀ। ਘਰ ਵਿੱਚ ਗੁੜ ਵੰਡ ਕੇ ਰੱਖਿਆ ਨਾਮ ਗੁਰਨੈਬ ਜੀ। ਘਰ ਵਿੱਚ ਗੁੜ ਵੰਡ ਕੇ ਰੱਖਿਆ।
ਮਾਂ ਪਿਓ ਨੇ ਪੜ੍ਹਨੇ ਲਾਤਾ ਕਰਨੇ ਪੜਾਈ ਜੀ, ਪੰਜਵੀਂ ਕਰ ਫੇਰ ਸਕੂਲੇ ਲੱਗ ਗਿਆ ਸੀ ਹਾਈ ਜੀ। ਦਸਵੀਂ ਤੱਕ ਐਵੇਂ ਰੱਖੀ ਚੜ੍ਹਨੀ ਚੜਾਈ ਜੀ। ਦਸਵੀਂ ਕਰ ਬਾਪੂ ਦੇ ਨਾਲ ਕੰਮ ਸੀ ਕਰਾਉਣ ਲੱਗਾ, ਘਰ ਦੇ ਵਿੱਚ ਗੁਰਬਤ ਵਾਲੀ ਉਹਨੂੰ ਹਟਾਉਣ ਲੱਗਾ, ਘਰ ਦੇ ਵਿੱਚ ਗੁਰਬਤ ਵਾਲੀ।
ਉਹ ਕੰਮ ਕਰਦਿਆਂ ਬਾਪੂ ਨੂੰ ਗੱਲ ਕਹਿ ਦਿੱਤੀ ਆਖਰੀ, ਬਾਪੂ ਮੈਂ ਸਿੱਖਣੀ ਚਾਹਣਾ ਫੋਟੋਗ੍ਰਾਫਰੀ। ਜਾਣ ਬਠਿੰਡੇ ਲੱਗਾ ਝੱਲ ਕੇ ਮੁਸਾਫਰੀ। ਸ਼ਰਵਣ ਸ਼ਮਸ਼ੇਰ ਢਿੱਲੋਂ ਨੂੰ ਗੁਰੂ ਬਣਾ ਲਿਆ। ਉਹਨਾਂ ਨੇ ਫੋਟੋ ਵਾਲਾ ਕੰਮ ਸੀ ਸਿਖਾ ਲਿਆ। ਉਹਨਾਂ ਨੇ।
ਫੋਟੋ ਵਾਲਾ।
ਸਿੱਖ ਕੇ ਕੰਮ ਫੋਟੋ ਮੂਵੀ ਕਰ ਲਈ ਦੁਕਾਨ ਜੀ, ਪਬਲਿਕ ਨੂੰ ਸੇਵਾ ਕਰਦੇ ਹਰਦਮ ਪ੍ਰਦਾਨ ਜੀ। ਖੁਸ਼ੀਆਂ ਗਮੀਆਂ ਦੇ ਮੌਕੇ ਦਿੰਦੇ ਨਾ ਜਾਣ ਜੀ, ਕਰੀਆਂ ਦੁਕਾਨਾਂ ਤੇ ਹੀ ਪਿੰਡਾਂ ਵਿੱਚ ਜਾ ਕੇ ਸੀ। ਬਣ ਗਏ ਕਈ ਚੇਲੇ ਤੁਰ ਗਏ ਇਨਕੋ ਪੜਾ ਕੇ ਸੀ, ਬਣ ਗਏ ਕਈ ਚੇਲੇ ਇਨਕੇ।
ਓਏ ਉਥੇ ਹੀ ਮਨ ਵਿੱਚ ਤਾਰੀ ਬਣਨਾ ਲੇਖਾਰੀ ਐ, ਲਿਖੀ ਕਹਾਣੀ ਪਹਿਲੀ, ਲਿਖੀ ਕਹਾਣੀ ਜੀਤੀ ਪਹਿਲੀ ਪਿਆਰੀ ਐ। ਉਦੋਂ ਤੋਂ ਕਲਮ ਨੂੰ ਰੱਖਿਆ ਬਰਕਰਾਰੀ ਐ। ਕਿਸਾਨ ਮਜ਼ਦੂਰ ਦੇ ਹੱਕ ਵਿੱਚ ਡਟ ਕੇ ਹਮੇਸ਼ ਖੜੇ, ਸਿਸਟਮ ਵਿਰੁੱਧ ਕਲਮ ਨੂੰ ਹਰ ਥਾਂ ਤੇ ਖੂਬ ਲੜੇ, ਚੁੱਕਦੇ ਸਮਾਜਿਕ ਮੁੱਦੇ।
ਛੱਡਿਆ ਨਾ ਖੇਤੀਬਾੜੀ ਵਾਲਾ ਬਈ ਕਿੱਤਾ ਬਈ, ਖੇਤੀ ਕੰਮ ਕਰਦਾ ਅੱਜ ਵੀ ਮੰਨਦਾ ਹੈ ਖਿੱਤਾ ਬਈ। ਕਦੇ ਵੀ ਵੇਲ ਪੁਣੇ ਨੂੰ ਸਮਾਂ ਨਾ ਦਿੱਤਾ ਬਈ, ਕਰਕੇ ਤੇ ਸਖਤ ਮਿਹਨਤਾਂ ਮੰਜ਼ਲਾਂ ਨੂੰ ਪਾ ਗਿਆ। ਦੇਸ਼ ਵਿਦੇਸ਼ਾਂ ਦੇ ਵਿੱਚ ਨਾਮ ਚਮਕਾ ਗਿਆ, ਦੇਸ਼ ਵਿਦੇਸ਼ਾਂ ਦੇ ਵਿੱਚ।
ਉਹ ਲੇਖ ਹਜ਼ਾਰਾਂ ਦੇ ਵਿੱਚ ਲਿਖੇ ਅਖਬਾਰੀ ਜੀ, ਹੁੰਦੀ ਗੱਲ ਮੁੱਦੇ ਵਾਲੀ ਇਹਨਾਂ ਦੀ ਸਾਰੀ ਜੀ, ਜਿਹੜੀ ਲੋਕਾਈ ਦੇ ਲਈ ਹੁੰਦੀ ਹਿਤਕਾਰੀ ਜੀ। ਲਿਖਦੇ ਐ ਸੱਚੀਆਂ ਗੱਲਾਂ ਨਾਲੇ ਸੁਤੰਤਰ ਜੀ, ਝਿਪਦੇ ਨਾ ਕਦੇ ਕਿਸੇ ਤੋਂ ਜਾਂਦੇ ਉੱਡ ਮੰਤਰ ਜੀ, ਝਿਪਦੇ ਨਾ ਕਦੇ ਕਿਸੇ ਤੋਂ।
ਮਿਲ ਗਈ ਫਿਰ ਪੱਤਰਕਾਰੀ ਇਨਕੋ ਅਖਬਾਰ ਦੀ, ਗਲਤੀ ਵੀ ਕੱਢ ਲਿਆਉਂਦੇ ਕੀਤੀ ਸਰਕਾਰ ਦੀ। ਵੀ ਗਲੀ ਨਵਾਂ ਜ਼ਮਾਨਾ ਦੈਨਿਕ ਪੁਕਾਰ ਦੀ, ਕਰਦਾ ਰਿਹਾ ਮਿਹਨਤ ਕਹਿਣਾ ਕੀ ਐ ਪਾਰੀਤ ਦਾ। ਬਣ ਗਿਆ ਪ੍ਰੈਸ ਰਿਪੋਰਟਰ ਪੇਪਰ ਅਜੀਤ ਦਾ, ਬਣ ਗਿਆ ਪ੍ਰੈਸ ਰਿਪੋਰਟਰ।
ਉਹ ਹਾਲੀਵੁੱਡ ਬਾਲੀਵੁੱਡ ਦੇ ਐਕਟਰ ਮਸ਼ਹੂਰ ਜੀ। ਆਇਆ ਕਰ ਇੰਟਰਵਿਊਆਂ ਮਨ ਵਿੱਚ ਫੇਤੂਰ ਜੀ। ਜਾ ਕੇ ਮੁੰਬਈ ਦੇ ਵਿੱਚ ਪੰਧ ਬੜੀ ਦੂਰ ਜੀ। ਗਿਣਤੀ ਤੋਂ ਬਾਹਰ ਗਵਈਏ ਜਿਨ੍ਹਾਂ ਤੇ ਲਿਖਿਆ ਜੀ। ਗੰਦੇ ਕੋਈ ਗੀਤ ਜੇ ਗਾਉਂਦੇ ਦਿੰਦਾ ਸੀ ਸਿੱਖਿਆ ਜੀ। ਗੰਦੇ ਕੋਈ ਗੀਤ ਜੇ ਗਾਉਂਦੇ।
ਲੱਗਿਆ ਕਿਸਾਨ ਮੋਰਚਾ ਦਿੱਲੀ ਵਿੱਚ ਭਾਰੀ ਸੀ, ਕਰ ਲਈ ਫਿਰ ਇਹਨੇ ਮੋਟਰ ਸਾਈਕਲ ਸਵਾਰੀ ਸੀ। ਗਿਣਤੀ ਨਹੀਂ ਉੱਥੇ ਜਾ ਕੇ ਆਇਆ ਕਈ ਵਾਰੀ ਸੀ, ਖਰਚਾ ਵੀ ਪੱਲਿਓਂ ਕੀਤਾ ਮਨ ਵਿੱਚ ਜਾਨੋ ਸੀ। ਬਿਲਕੁਲ ਹੀ ਰੱਦ ਕਰਾਉਣੇ ਕਾਲੇ ਕਾਨੂੰਨ ਸੀ, ਬਿਲਕੁਲ ਹੀ ਰੱਦ ਕਰਾਉਣੇ।
ਉਹ ਹੋ ਗਈ ਸੀ ਦੋਦੇ ਪਿੰਡ ਵਿੱਚ ਇਹਨਾਂ ਦੀ ਸ਼ਾਦੀ ਐ। ਪਤਨੀ ਕੁਲਦੀਪ ਕੌਰ ਜੀ ਠੰਡੇ ਸੁਭਾਅ ਦੀ ਐ। ਮੰਨ ਲੈ ਗੁਰਨੈਬ ਉਹਨਾਂ ਦੀ ਜੋ ਵੀ ਕੁਲ ਆਦੀ ਐ। ਪੁੱਤਰ ਇੱਕ ਦੋ ਧੀਆਂ ਸੀ ਬਖਸ਼ੀਆਂ ਸੱਚੇ ਜੀ। ਵੀਰਪਾਲ ਰਾਜਵਿੰਦਰ ਤੇ ਸਿਮਰ ਤਿੰਨ ਬੱਚੇ ਜੀ। ਵੀਰਪਾਲ ਰਾਜਵਿੰਦਰ ਤੇ।
ਰਲ ਮਿਲ ਕੇ ਸਾਰਾ ਟੱਬਰ ਮਿਹਨਤ ਸੀ ਕਰਦਾ ਰਿਹਾ, ਵਧੀਆ ਗੁਜ਼ਾਰਾ ਚੱਲਦਾ ਫਿਕਰ ਨਾ ਕਰਦਾ ਰਿਹਾ। ਹੋ ਗਏ ਜਦ ਯੋਗ ਬੱਚੇ ਲੱਭ ਕੇ ਘਰ ਵਰਦਾ ਰਿਹਾ। ਕਰਦੇ ਸ਼ੁਕਰਾਨਾ ਰੱਬ ਦਾ ਸੁਬ੍ਹਾ ਸਵੇਰੇ ਸੀ, ਲਾਏ ਸੀ ਘਰ ਵਿੱਚ ਖੁਸ਼ੀਆਂ ਹਾਸਿਆਂ ਨੇ ਡੇਰੇ ਸੀ, ਲਾਏ ਸੀ ਘਰ ਵਿੱਚ ਖੁਸ਼ੀਆਂ।
ਉਹ ਸਾਜਣ ਨੇ ਖੂਨ ਦਾਨ ਵੀ ਕੀਤਾ ਕਈ ਵਾਰੀ ਐ। ਬਣ ਕੇ ਸਮਾਜ ਸੇਵੀ ਕਰਦਾ ਸੁਧਾਰੀ ਐ। ਵਹਿਮਾਂ ਤੇ ਭਰਮਾਂ ਚੋਂ ਨਿਕਲੋ ਕਰਦਾ ਪ੍ਰਚਾਰੀ ਐ। ਰੱਖੋ ਰੱਬ ਉੱਤੇ ਡੋਰਾ ਮਾਲਕ ਜੋ ਸਭ ਦਾ ਹੈ। ਕਰਕੇ ਤੇ ਧੋਖੇ ਬੰਦਾ ਖਵਣੀ ਕੀ ਲੱਭਦਾ ਹੈ। ਕਰਕੇ ਤੇ ਧੋਖੇ ਬੰਦਾ।
ਸਾਜਣ ਦੇ ਮਨ ਵਿੱਚ ਸੁੱਝੀ ਚੰਗੀ ਤਕਰੀਰ ਜੀ, ਆਪਾਂ ਬਣਾਈਏ ਫਿਲਮਾਂ ਕੱਤ ਕੇ ਵਾਹੀਰ ਜੀ। ਬਣ ਗਿਆ ਡਾਇਰੈਕਟਰ ਰਾਜ ਵਿੰਦਰ ਸ਼ੋਮੀਰ ਜੀ, ਕਰੀਆਂ ਸਮਾਜਿਕ ਫਿਲਮਾਂ ਇਹਨਾਂ ਨੇ ਸੱਤ ਜੀ। ਆ ਜਾਵੇ ਵੇਖ ਕਿਸੇ ਨੂੰ ਚੰਗੀ ਜੇ ਮੱਤ ਜੀ, ਆ ਜਾਵੇ ਵੇਖ ਜਿਨ੍ਹਾਂ ਨੂੰ।
ਉਹ ਧੀਆਂ ਦਾ ਦਰਦ ਹਮੇਸ਼ਾ ਮਨ ਦੇ ਵਿੱਚ ਵਸਦਾ ਹੈ, ਧੀਆਂ ਦੀ ਕਦਰ ਕਰੋ ਬਈ ਸਾਰਿਆਂ ਨੂੰ ਦੱਸਦਾ ਹੈ। ਜਿਹੜੇ ਘਰ ਧੀਆਂ ਹੱਸਣ ਵਿਹੜਾ ਵੀ ਹੱਸਦਾ ਹੈ। ਸਾਜਣ ਤਾਂ ਸ਼ੀਸ਼ੇ ਵਾਂਗੂ ਹਣਗੇ ਪਾਰਦਰਸ਼ੀ ਜੀ, ਸਾਰੀ ਹੀ ਜ਼ਿੰਦਗੀ ਇਹਨਾਂ ਰਹੀ ਸੰਘਰਸ਼ੀ ਜੀ, ਸਾਰੀ ਹੀ ਜ਼ਿੰਦਗੀ ਇਹਨਾਂ।
ਉਸ ਕਹਾਣੀ ਵਾਲੀ ਲਿਖਤੀ ਕਿਤਾਬ ਜੀ, ਕਿੱਦਾਂ ਪਰਿਵਾਰਕ ਰਿਸ਼ਤੇ ਰੱਖਦੇ ਹਿਸਾਬ ਜੀ। ਔਰਤ ਦੇ ਮਨ ਵਿੱਚ ਹੁੰਦੇ ਕਿਹੜੇ ਖੁਆਬ ਜੀ, ਕਰਤੀ ਕੈਨੇਡਾ ਦੇ ਵਿੱਚ ਜਾ ਕੇ ਰਿਲੀਜ਼ ਜੀ। ਲੈ ਕੇ ਜ਼ਰੂਰ ਜਾਇਓ ਪੜਿਓ ਪਾਈਜ਼ ਜੀ, ਲੈ ਕੇ ਜ਼ਰੂਰ ਜਾਇਓ।
ਉਹ ਲੱਗ ਗਈ ਪ੍ਰੀਤਮ ਸਿੰਘ ਨੂੰ, ਲੱਗ ਗਈ ਪ੍ਰੀਤਮ ਸਿੰਘ ਨੂੰ ਚੰਦਰੀ ਬਿਮਾਰੀ ਜੀ। ਘਰ ਵਿੱਚੋਂ ਹੂੰਝ ਕੇ ਲੈ ਗਈ ਪੂੰਜੀ ਵੀ ਸਾਰੀ ਜੀ। ਟੱਬਰ ਨੂੰ ਝੱਲਣੀ ਪੈ ਗਈ ਭਾਰੀ ਦੁਸ਼ਵਾਰੀ ਜੀ। ਚੱਲੀ ਨਾ ਪੇਸ਼ ਸਾਰਿਆਂ ਜ਼ੋਰ ਲਗਾਇਆ ਸੀ, ਸਾਜਣ ਦੇ ਸਿਰ ਤੋਂ ਉੱਠ ਗਿਆ ਬਾਪੂ ਦਾ ਸਾਇਆ ਜੀ, ਸਾਜਣ ਦੇ ਸਿਰ ਤੋਂ ਉੱਠ ਗਿਆ।
ਦੁੱਖਾਂ ਵਿੱਚ ਵਾਧਾ ਹੋਇਆ ਦੂਸਰੀ ਵਾਰ ਜੀ, ਪਾਲੀ ਧੀ ਵੀਰਪਾਲ ਕਰ ਲਾਡ ਤੇ ਪਿਆਰ ਜੀ। ਕਾਰਨ ਸੀ ਐਕਸੀਡੈਂਟਲ ਜ਼ਿੰਦਗੀ ਗਈ ਹਾਰ ਜੀ। ਬੇਟੀ ਦੀ ਮੌਤ ਨੇ ਇਨਕੇ ਤਨ ਮਨ ਝੰਜੋੜੇ ਨੇ, ਹੁੰਦੇ ਪੁੱਤ ਧੀਆਂ ਦੇ ਜੀ ਮੋਰੇ ਵਿਛੋੜੇ ਨੇ, ਹੁੰਦੇ ਪੁੱਤ ਧੀਆਂ ਦੇ ਜੀ।
ਉਹ ਪਿਤਾ ਪ੍ਰੀਤਮ ਸਿੰਘ ਜਦ ਕਰ ਗਿਆ ਚੜਾਈ ਜੀ, ਸਾਜਣ ਨੂੰ ਜਾਂਦਾ ਹਰਦਮ ਫਿਕਰ ਸਤਾਈ ਜੀ। ਐਮ ਐਲ ਏ ਪ੍ਰੀਤਮ ਬੌੜੇ ਬਣ ਕੇ ਫਿਰ ਭਾਈ ਜੀ, ਦਿੱਤੀ ਮਹਿਸੂਸ ਕਦੇ ਨਾ ਹੋਣ ਬੇਗਾਨਗੀ, ਦਿੱਤੀ ਮਹਿਸੂਸ ਕਦੇ ਨਾ ਹੋਣ ਬੇਗਾਨਗੀ। ਅੱਜ ਦੇ ਸਮਾਗਮ ਦੀ ਜੀ ਕੀਤੀ ਪ੍ਰਧਾਨਗੀ, ਅੱਜ ਦੇ ਸਮਾਗਮ ਦੀ ਜੀ।
ਉਹ ਦੂਜੀ ਸ਼ਖਸੀਅਤ ਜਿਸ ਤੇ ਸਾਜਣ ਨੂੰ ਮਾਣ ਹੈ, ਭੁੱਲਦਾ ਨਾ ਜ਼ਿੰਦਗੀ ਦੇ ਵਿੱਚ ਕੀਤੇ ਅਹਿਸਾਨ ਹੈ। ਅੱਜ ਦੇ ਸਮਾਗਮ ਦੇ ਉਹ ਮੁੱਖ ਤਾਂ ਮਹਿਮਾਨ ਹੈ। ਜੀ ਇਸ ਮਲੂਕਾ ਰਹਿੰਦੇ ਹਰਦਮ ਤਿਆਰ ਜੀ, ਕਰਦੇ ਸਮਾਜਿਕ ਕੰਮ ਤੇ ਕੁਦਰਤ ਨੂੰ ਪਿਆਰ ਜੀ, ਕਰਦੇ ਸਮਾਜਿਕ ਕੰਮ ਤੇ।
ਉਹ ਸੱਦ ਲਿਆ ਕੈਨੇਡਾ ਬੇਟੀ ਸਿਮਰਜੀਤ ਕੌਰ ਨੇ, ਸੱਦ ਲਿਆ ਕੈਨੇਡਾ ਬੇਟੀ ਸਿਮਰਜੀਤ ਕੌਰ ਨੇ। ਮਾਲਕ ਨੇ ਬਦਲੇ ਆਪੇ ਸਮੇਂ ਦੇ ਦੌਰ ਨੇ, ਪਤਨੀ ਕੁਲਦੀਪ ਕੌਰ ਤੇ ਦੋਤੀ ਮਸ਼ਹੂਰ ਨੇ। ਸਾਰਾ ਕੈਨੇਡਾ ਘੁੰਮ ਕੇ ਮਾਣਿਆ ਬਹਾਰਾਂ ਨੂੰ, ਫੋਨ ਨਾਲ ਸੈਰ ਕਰਾਈ ਆਪਣੇ ਸਭ ਯਾਰਾਂ ਨੂੰ, ਫੋਨ ਨਾਲ ਸੈਰ ਕਰਾਈ।
ਮਿਲ ਕੇ ਕਈ ਕਰਦੇ ਮਿਲ ਕੇ ਕਈ ਕਰਦੇ ਸਨਗੇ ਸਾਹਤ ਨਾਲ ਪਿਆਰ ਜੀ, ਰੇਡੀਓ ਟੀਵੀ ਵਾਲੇ ਕਈ ਪੱਤਰਕਾਰ ਜੀ, ਉਹਨਾਂ ਨੇ ਹੱਦੋਂ ਵੱਧ ਕੇ ਦਿੱਤਾ ਸਤਿਕਾਰ ਜੀ। ਦੂਰ ਦੂਰ ਤੀਕਰ ਲੈ ਕੇ ਗਾਏ ਕਮਾਉਣ ਜੀ, ਪਿੰਡ ਦੇ ਬਾਸ਼ਿੰਦੇ ਸਾਰੇ ਹੱਦੋਂ ਵੱਧ ਚਾਉਣ ਜੀ, ਪਿੰਡ ਦੇ ਬਾਸ਼ਿੰਦੇ ਸਾਰੇ।
ਉਹ ਜਿਨ੍ਹਾਂ ਦਾ ਸਾਧ ਸੰਗਤ ਜੀ ਕਰਨਾ ਸਨਮਾਨ ਹੈ, ਪਹਿਲਾ ਹੈ ਸਾਜਣ ਦੂਜੀ ਕੰਮੋ ਰਕਾਨ ਹੈ। ਲਿਖਦੀ ਰਚਨਾਵਾਂ ਵਧੀਆ ਨਗਰ ਦੀ ਸ਼ਾਨ ਹੈ। ਸਾਜਣ ਪ੍ਰੋਡਕਸ਼ਨ ਵੱਲੋਂ ਸਭ ਦਾ ਧੰਨਵਾਦ ਜੀ, ਜਿਨ੍ਹਾਂ ਰਚਨਾਵਾਂ ਪੜ੍ਹ ਕੇ ਕੀਤੇ ਮਨ ਸ਼ਾਦ ਜੀ, ਜਿਨ੍ਹਾਂ ਰਚਨਾਵਾਂ ਪੜ੍ਹ ਕੇ।
ਜਥਾ ਕਵੀਸ਼ਰ ਮਹਿਮੇ ਸਰਜੇ ਤੋਂ ਆਇਆ ਹੈ, ਮਾਨ ਸ਼ਮੀਰ ਜੀ ਕਰਦੇ ਸਾਜਣ ਬੋਲਾਇਆ ਹੈ। ਸਾਜਣ ਦਾ ਜੀਵਨ ਛੰਦਾ ਬੰਦੀ ਵਿੱਚ ਗਾਇਆ ਹੈ। ਅਮਰਤ ਨਛੱਤਰ ਬਿੱਟੂ ਫਾਤੇ ਬੁਲਾਉਂਦੇ ਐ, ਭੁੱਲ ਚੁੱਕ ਦੀ ਹੱਥ ਜੋੜ ਕੇ ਮਾਫੀ ਵੀ ਚਾਹੁੰਦੇ ਐ ਭੁੱਲ ਚੁੱਕ ਦੀ ਹੱਥ
ਹੱਥ ਜੋੜ ਕੇ।
ਸੋ ਇਹ ਸੀ ਗੁਰੂ ਪਿਆਰੋ ਇਹਨਾਂ ਦਾ ਪਚਵੰਜਾ ਸਾਲ ਦਾ ਸਫ਼ਰ, ਜਿਹੜਾ ਇੱਕ ਕਵਿਤਾ ਦੇ ਨਾਲ ਤੁਹਾਡੀ ਸੇਵਾ ਦੇ ਵਿੱਚ ਰੱਖਣ ਦਾ ਯਤਨ ਕਰਿਆ। ਅਨੇਕਾਂ ਅਜੇ ਇਹਨਾਂ ਦੇ ਜੀਵਨ ਦੇ ਹਿੱਸੇ ਦੀਆਂ ਗੱਲਾਂ ਰਹਿ ਗਈਆਂ, ਕਿਉਂਕਿ ਸਮਾਂ ਬੜਾ ਮੰਗਦੀਆਂ ਕਵਿਤਾਵਾਂ। ਸੋ ਇਸ ਵਾਸਤੇ ਤੁਸੀਂ ਬੜੇ ਪਿਆਰ ਸਤਿਕਾਰ ਦੇ ਨਾਲ ਸੁਣਿਆ, ਮਾਣ ਵੀ ਕੀਤਾ ਹੈ। ਆ ਬੇੜ ਸਾਹਿਬ ਜਿਨ੍ਹਾਂ ਨੇ ਬੜੀਆਂ ਸੋਹਣੀਆਂ ਕਵਿਤਾਵਾਂ ਤੁਹਾਡੀ ਸੇਵਾ ਦੇ ਵਿੱਚ ਰੱਖੀਆਂ, ਉਹਨਾਂ ਵੱਲੋਂ ਡਾਕਟਰ ਗੁਰਚਰਨ ਸਿੰਘ ਜੀ ਵਿਰਕ ਸਾਹਿਬ ਤੇ ਸਾਡੇ ਮਲੂਕਾ ਸਾਹਿਬ ਜੀ ਉਹਨਾਂ ਵੱਲੋਂ ਤੇ ਸਾਜਣ ਜੀ ਦੇ ਪਰਿਵਾਰ ਵੱਲੋਂ, ਹੋਰ ਵੀ ਗੁਰੂ ਪਿਆਰਿਆਂ ਵੱਲੋਂ ਬਹੁਤ ਸਾਰਾ ਮਾਣ ਆਇਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬੰਗੀ ਸਾਹਿਬ ਜੀ ਦਾ, ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਟਾਈਮ ਦਿੱਤਾ ਹੈ। ਫੇਰ ਕਿਤੇ ਸਮਾਂ ਮਿਲਿਆ ਤੁਹਾਡੀ ਸੇਵਾ ਦੇ ਵਿੱਚ ਇਹ ਜਥਾ ਹਾਜ਼ਰ ਰਹੇਗਾ।